ਅੱਜ ਤੁਸੀਂ ਦੇਖੋ ਵੀ ਪਟਿਆਲਾ ਫਤਿਹਗੜ ਸਾਹਿਬ ਸੰਗਰੂਰ ਤੇ ਮੁਹਾਲੀ ਜ਼ਿਲ੍ਹਿਆਂ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਾਰੇ ਐਸਜੀਪੀਸੀ ਮੈਂਬਰ ਸਿਆਣ ਸਾਰੇ ਹਲਕਾ ਪ੍ਰਧਾਨ ਸਹਿਬਾਨ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਔਰ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਗੁੰਟੜ ਸਾਹਿਬ ਖੁਦ ਇੱਥੇ ਹਾਜ਼ਰੀ ਲਵਾ ਕੇ ਗਏ ਆ 24 ਤਰੀਕ ਨੂੰ ਪੰਥ ਦਤਨ ਜ세ਦਾਰ ਗੁਰਚਨ ਸਿੰਘ ਚੌੜਾ ਜੀ ਦਾ 100ਵਾਂ ਜਨਮ ਦਿਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੜਾ ਉਮਰ ਮਹਾਮਾ ਕੇ ਜਿਹੜਾ ਉਹਨੂੰ ਬਣਾ ਰਿਹਾ 22 ਤਰੀਕ ਨੂੰ ਸ੍ਰੀ ਅਕਨ ਪੁਰ ਸਾਹਿਬ ਦੇ ਜਿਹੜੇ ਪਾਠ ਆ ਉਹ ਗੁਰਦੁਆਰਾ ਦੁਖਨਵਾਂ ਸਾਹਿਬ 'ਚ ਰੱਖੇ ਜਾਣਗੇ ਉਹ 24 ਤਰੀਕ ਨੂੰ 9 ਵਜੇ ਭੋਗ ਪਾਉਣ ਤੋਂ ਬਾਅਦ ਜਿਹੜੀ ਪੰਥਕ ਵਿਚਾਰਾ ਇੱਥੇ ਜਿਹੜੀਆਂ ਕੀਤੀਆਂ ਜਾਣੀਆਂ ਸੋ ਉਸ ਸੰਬੰਧੀ ਮੀਟਿੰਗ ਸੀਗੀ ਸਾਨੂੰ ਮਾਣ ਆ ਸਰਦਾਰ ਗੁਜੰਨ ਸਿੰਘ ਜੀ ਟੌੜਾ ਸਾਹਿਬ ਸਾਡੇ ਜ਼ਿਲ੍ਹੇ ਤੋਂ ਟੌੜਾ ਪਿੰਡ ਤੋਂ ਉਹਨਾਂ ਨੇ ਰਾਜਨੀਤੀ ਸ਼ੁਰੂ ਕਰਕੇ ਤੁਸੀਂ ਦੇਖੋ ਕਿ ਪੂਰੇ ਦੇਸ਼ ਦੀ قوم ਦੀ ਪੰਥ ਦੀ ਸੇਵਾ ਉਹਨਾਂ ਨੇ ਕੀਤੀ ਆ ਉਹ ਜ਼ਰੂਰਤ ਆ ਉਹਨਾਂ ਦੇ ਜਿਹੜੇ ਜਨਮ ਦਿਨ ਮਨਾਉਂਦਾ ਅੱਜ ਬਖਸ਼ਤ ਇਹ ਹੀ ਆ ਕਿ ਜੋ ਸਾਡੇ ਬਜ਼ੁਰਗਾਂ ਨੇ ਜੋ ਸਾਡੇ ਸਹੀਦਾਂ ਦੀ ਪਾਰਟੀ ਐ ਸ਼੍ਰੋਮਣੀ ਅਕਾਲੀ ਜਲ ਜਿਹੜੇ ਰਸਤੇ ਉਹਨਾਂ ਨੇ ਸਾਨੂੰ ਦਿਖਾਏ ਉਹਨਾਂ ਤੇ ਆਪਾਂ ਪਹਿਰਾ ਦਈਏ ਉਹਨਾਂ ਤੋਂ ਚੱਲੀਏ ਪੰਜਾਬ ਨੂੰ ਤਕੜਾ ਕਰੀਏ ਪੰਜਾਬ ਨੇ ਤਕੜਾ ਹੋਣਾ ਹੈਗਾ ਪੰਜਾਬ ਦੀ ਛੜਤੀ ਖਲੋਵੇ ਸਾਰੇ ਸਰਦਾਰ ਬਲਵਿੰਦਰ ਸਿੰਘ ਜੀ ਕੋਲ ਪਹੁੰਚਣਗੇ ਸ਼੍ਰੋਮਣੀ ਅਕਾਲੀ ਜਲ ਦੀ ਸਾਰੇ ਸੀਨੀਅਰ ਲੀਡਰਸ ਉਹ ਉਸ ਦਿਨ ਇੱਥੇ ਹਾਜ਼ਰ ਜਿਹੜੀ ਹੋਏਗੀ ਉਹਨਾਂ ਨਾਲ ਮੇਰੀ ਅਜੇ ਗੱਲ ਨਹੀਂ ਹੋਈ ਸਰਦਾਰ ਬਲਵਿੰਦਰ ਉਸਾ ਹਾਜ਼ਰੀ ਤੇ ਪ੍ਰਧਾਨ ਸਾਹਿਬ ਦਾ ਆਕੇ ਜੀਵਨ ਤੇ ਵਿਚਾਰਾਂ ਤੇ ਪਾਠੀ ਵਿਚਾਰਾ ਹੋਣੀ ਹੈ ਕਿ ਉਸ ਦੇ ਵਾਸਤੇ ਸਾਰਿਆਂ ਨੂੰ ਮੈਸੇਜ ਗਏ ਸੀ ਮੈਂ ਸਾਰੀ ਸੰਗਤ ਦਾ ਧੰਨਵਾਦੀ ਹਾਂ ਕਿ ਬਹੁਤ ਹੁੰ ਬੰਮਾ ਕੇ ਆਏ ਨੇ ਤੇ ਗੁਰੂ ਕਿਰਪਾ ਕਰੇ ਉਸ ਦਿਨ ਵੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਜੀ ਦਿਨ ਮਨਾਈਏ ਸਭ ਸਪੀਚ ਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਬੇਅਦਬੀ ਦਾ ਇਲਜ਼ਾਮ ਜ਼ਰੂਰ ਲੱਗਦਾ ਰਹੇਗਾ ਇਹ ਚੋਲੇ ਨੂੰ ਲੈ ਕੇ ਤੁਸੀਂ ਇੱਕ ਗੱਲ ਕਹੀ ਹੈ ਕਿ ਇਨਕੁਆਇਰੀਆਂ ਦੇ ਵਿੱਚ ਵਾਕਾਇਦਾ ਦੇਖਿਆ ਗਿਆ ਹੈਗਾ ਆਨ ਰਿਕਾਰਡ ਹੈਗਾ ਤਾਂ ਤੁਸੀਂ ਨਾਮ ਲੈਣਾ ਚਾਹੋਗੇ ਕੀ ਇਹ ਸਮਾਂ ਆਏਗਾ ਦੱਸਾਂਗੇ ਸਮਾਂ ਆਏਗਾ ਦੱਸਾਂਗੇ ਲੇਕਿਨ ਇਹ ਇਹ ਹੋ ਚੁੱਕਾ ਹੈ ਸਾਲਤ ਕਿ ਕਿੱਥੋਂ ਕਿੱਥੇ ਸਾਹਸਾਂ ਚੱਲੀਆਂ ਪਰ ਲਗਾਤਾਰ ਵਿਰੋਧੀ ਜਿਹੜੇ ਹੈਗੇ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਮੀਤ ਸਿੰਘ ਬਾਦਲ ਦਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੋਈ ਨਹੀਂ ਸ਼ਾਵਾਸ਼ੇ ਵਿਰੋਧੀਆਂ ਨੇ ਵਿਰੋਧ ਕਰਨਾ ਹੈ ਉਹਦੇ ਨਾਲ ਸ਼ਕਤੀ ਮਿਲਦੀ ਅੱਗੇ ਹੋ ਕੇ ਤਗੜੇ ਹੋ ਕੇ ਕੰਮ ਕਰਾ ਕੇ ਆ ਜਿਹੜੇ ਕਰਦੇ ਨੇ ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ ਪਰ ਮੈਂ ਇੰਨਾ ਹੀ ਕਹਿਣਾ ਕਿ ਆਪਸ ਵਿੱਚ ਵਿਰੋਧ ਨਾ ਕਰੋ ਜੇ ਵਿਰੋਧ ਕਰਨਾ ਹੈ ਜਿੱਥੋਂ ਦਿੱਲੀ ਤੋਂ ਪੰਜਾਬ ਤੇ ਹਮਲੇ ਹੋ ਰਹੇ ਐ ਸਿੱਖ ਧਰਮ ਤੇ ਹਮਲੇ ਹੋ ਰਹੇ ਐ ਕੌਮ ਤੇ ਹਮਲੇ ਹੋ ਰਹੇ ਸਾਡੇ ਅਖੋਏ ਉੱਥੇ ਆਪਾਂ ਉੱਧਰ ਨੂੰ ਹਮਲਾ ਕਰੀਏ ਆਪਸ ਵਿੱਚ ਨਾ ਕਰੀਏ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਪਹਿਲੀ ਵਾਰ ਆਏ ਹੋਗੇ ਤੁਸੀਂ ਕਾਰਜਕਾਰੀ ਪ੍ਰਧਾਨ ਵੜ ਕੇ ਪਟਿਆਲਾ ਆਏ ਹੋਗੇ ਤੇ ਪਟਿਆਲਾ ਦੇ ਕਾਫੀ ਜਿਹੜੇ ਬਾਗੀ ਹੋਏ ਨੇ ਪਾਰਟੀ ਤੋਂ ਕੱਢੇ ਵੀ ਗਏ ਨੇਗੇ ਕਿ ਹੁਣ ਲੱਗਦਾ ਹੈਗਾ ਨਵੀਂ ਤੌਰ ਤੇ ਤੁਸੀਂ ਕੋਈ ਉਹਨਾਂ ਦੇ ਨਾਲ ਗੱਲਬਾਤ ਕਰੋ ਜਾਂ ਦੁਬਾਰਾ ਤੋਂ ਅਕਾਲੀ ਦਰਬਾਰ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਈ ਕਿਸੇ ਵੀ ਬੰਦੇ ਨਾਲ ਕਦੇ ਮੈਂ ਤਾਂ ਜ਼ਿੰਦਗੀ ਵਿੱਚ ਵਿਰੋਧ ਕੀਤਾ ਨਹੀਂ ਅੱਜ ਵੀ ਨਹੀਂ ਕਰਦਾ ਹੁਣ ਵੀ ਕਹਿੰਦਾ ਕਿ ਪਹਿਲਾਂ ਆਪਾਂ ਇੱਕ ਦੂਜੇ ਦੇ ਵਿਰੁੱਧ ਬੁਰਪੁਰੋਂ ਹਟ ਕੇ ਤੇ ਫਿਰ ਕੁਦਰਤਿਆਂ ਦੇ ਪਿਆਰ ਨਾਲ ਆਪੇ ਨੇੜੇ ਆ ਜਾਵਾਂਗੇ ਜਦੋਂ ਸਿੱਖ ਬੀਜ ਨੂੰ ਕੋੜਾ ਬੋਲਣੋਂ ਹਟ ਜਾਗੇ ਆਸ-ਆਸਤਾ ਨੇੜੇ ਆ ਜਾਂਦੇ ਨੇ ਇਸ ਕਰਕੇ ਮੇਰਾ ਤਾਂ ਯਤਨ ਹੋਏਗਾ ਕੋਸ਼ਿਸ਼ ਹੋਏਗੀ ਕਿ ਸਾਰਿਆਂ ਨੂੰ ਪਿਆਰ ਨਾਲ ਇਕੱਠੇ ਕਰੀਏ ਕਦੇ ਵੀ ਨਹੀਂ ਹੁਣ ਜਿਹੜਾ ਹੈਗਾ ਜੋੜਨ ਦੀ ਕਾਫੀ ਜਿਹੜਾ ਉਹ ਟੋਲਾ ਕੀਤਾ ਜਾ ਰਿਹਾ ਦਿਨ ਰਾਤ ਮੈਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲਣੀ ਕਿ ਉਹਨਾਂ ਦੇ ਆਉਣ ਵਾਲੇ ਟਾਈਮ ਕਿਸ ਤਰ੍ਹਾਂ ਅਕੀਲਾ ਜ਼ਿਲ੍ਹਾ ਚੈਨੀ ਪਟਨਾ ਦਾ ਛੋਲਿਆਰੀ ਮੈਂ